ਉਸ ਟਾਈਮ ਦੇ ਉੱਤੇ ਕਰੋੜਪਤੀ ਸੀ, ਅੱਜ ਰੋੜਪਤੀ ਹੈਗੇ ਆ। ਉਸ ਵੇਲੇ ਉੱਦਾਂ ਲੋਕਾਂ ਦੀ ਸੇਵਾ ਕੀਤੀ ਸੀਗੀ ਪੈਸੇ ਨਾਲ, ਅੱਜ ਅਸੀਂ ਅੰਨ ਦਾਣੇ ਨਾਲ ਕਰ ਰਹੇ ਹੈਗੇ ਹਾਂ। ਜੋ ਸਾਡੇ ਕੋਲ ਹੈਗਾ, ਅਸੀਂ ਇਹਦੇ ਵਿੱਚੋਂ ਆਪਣੇ ਆਪ ਨੂੰ ਬਿਜੀ ਰੱਖਿਆ ਹੈ ਤਾਂ ਕਿ ਮਤਲਬ ਮੀਆਂ ਬੀਬੀ ਹੈਗੇ ਆ, ਬਸ ਕਿਸੇ ਤਰੀਕੇ ਨਾਲ ਸਾਡਾ ਟਾਈਮ ਨਿਕਲ ਜਾਵੇ। ਉਹਨਾਂ ਨੂੰ ਮੈਂ ਚੈੱਕ ਦਿੱਤੇ ਹੋਏ ਸੀਗੇ, ਸਾਡੇ 'ਚ 90 ਦਿਨ ਦਾ ਕ੍ਰੈਡਿਟ ਚੱਲਦਾ ਹੁੰਦਾ ਸੀਗਾ ਤੇ ਉੱਧਰੋਂ ਪੇਮੈਂਟ ਆ ਜਾਂਦੀ ਸੀ, ਮੈਂ ਦੇ ਦਿੰਦਾ ਸੀਗਾ। ਤੇ ਜਦੋਂ ਨਹੀਂ ਆਈ ਤੇ ਉਹਨਾਂ ਨੇ ਕੇਸ ਕੀਤੇ, ਕੇਸ ਕਰਨ ਦੇ ਖਾਤਰ ਫਿਰ ਮੈਨੂੰ ਆਪਣੀ ਐਗਰੀਕਲਚਰ ਲੈਂਡ ਵਗੈਰਾ ਵੀ ਵੇਚਣੀ ਪੈ ਗਈ। ਮੈਂ ਸੋਚਿਆ ਹੀ ਨਹੀਂ ਸੀ ਕਿ ਕਦੀ ਇੱਦਾਂ ਦੇ ਹਾਲਾਤ ਵੀ ਆਉਣਗੇ। ਨਾ ਨੋਟਬੰਦੀ ਹੁੰਦੀ ਔਰ ਨਾ ਇਹ ਹਾਲਾਤ ਆਉਂਦੇ। ਕੁਛ ਨੋਟਬੰਦੀ ਨੇ ਮਾਰਤਾ, ਬਾਅਦ 'ਚੋਂ ਕਰੋਨਾ ਨੇ ਆ ਕੇ ਮਾਰ ਦਿੱਤਾ।
ਤੁਹਾਡੀ ਉਮਰ ਦੇ ਲੋਕ, ਜਿੰਨੀ ਠੰਡ ਪੈ ਰਹੀ ਆ, ਲੋਕ ਘਰਾਂ ਦੇ ਵਿੱਚ ਬੈਠੇ ਪਏ ਨੇ, ਪਰ ਤੁਸੀਂ ਕੰਮ ਕਰ ਰਹੇ ਹੋ ਰੋਡ ਦੇ ਉੱਪਰ, ਹਾਈਵੇ ਰੋਡ ਹੈ, ਇੰਨੀ ਠੰਡ ਹੈ।
ਬਸ ਮੈਂ ਸ਼ੁਰੂ ਤੋਂ ਹੀ ਵੀ ਜਦੋਂ ਫੈਕਟਰੀ ਸੀ, ਉਦੋਂ ਵੀ ਮੈਂ ਘਰੋਂ 4:30, 5 ਵਜੇ ਚਲਾ ਜਾਂਦਾ ਸੀ, ਰਾਤ ਨੂੰ 11 ਵਜੇ ਆਉਂਦਾ ਸੀਗਾ। ਤਾਂ ਹੁਣ ਵੀ ਆਪਣੀ ਇਹੀ ਰੂਟੀਨ ਆ। ਜਿਹੜੇ ਕਰੋੜਾਂ ਦੇ ਘਾਟੇ ਆ ਤੇ ਰਿਸ਼ਤੇਦਾਰ ਲੱਖਾਂ 'ਚ ਹੀ ਮਦਦ ਕਰ ਸਕਦਾ, ਹਜ਼ਾਰਾਂ 'ਚ ਕਰ ਸਕਦੇ ਨੇ, ਕਰੋੜਾਂ ਤਾਂ ਕਰ ਨਹੀਂ ਸਕਦੇ। ਉਹਨਾਂ ਦੀ ਆਪਣੀਆਂ ਫੈਮਲੀਆਂ, ਆਪਣੇ ਬੱਚੇ ਆ, ਉਹਨਾਂ ਦੇ ਆਪਣੇ ਵੀ ਖਰਚੇ ਆ। ਇਸ ਕਰਕੇ ਜਿੰਨੇ ਕਰ ਸਕਦੇ ਸੀ ਉਹਨਾਂ ਨੇ ਕੀਤੀ ਹੈ। ਹਾਂ, ਮੇਰੇ ਥੱਲੇ 27 ਤਾਂ ਮੇਰੇ EMPLOYEE ਸੀਗੇ। ਜੇ ਕੈਮਿਸਟ ਹੁੰਦੇ ਸੀ, ਅਕਾਊਂਟੈਂਟ ਹੁੰਦੇ, ਤਿੰਨ ਤਿੰਨ ਤਾਂ ਅਕਾਊਂਟੈਂਟ ਹੀ ਸੀਗੇ। ਅਕਾਊਂਟ ਡਿਪਾਰਟਮੈਂਟ ਅਲੱਗ ਸੀ ਔਰ ਕੈਮਿਸਟ ਡਿਪਾਰਟਮੈਂਟ ਅਲੱਗ ਸੀਗਾ, ਮੇਨਟੇਨੈਂਸ ਡਿਪਾਰਟਮੈਂਟ ਅਲੱਗ ਸੀਗਾ, ਹਰ ਡਿਪਾਰਟਮੈਂਟ ਅਲੱਗ ਬਣਾਏ ਹੋਏ ਸੀਗੇ। ਇਹ ਟੋਟਲ ਆਟੋਮੈਟਿਕ ਯੂਨਿਟ ਸੀਗਾ। ਰਾਜਮਾ ਆ, ਚਾਵਲ ਆ, ਕੜ੍ਹੀ ਆ, ਚਾਵਲ ਆ, ਫਿਰ ਥਾਲੀ ਆ ਤੇ ਉਹਦੇ ਨਾਲ ਇੱਕ ਰਾਇਤਾ ਆ, ਸੁੱਕੀ ਸਬਜ਼ੀ ਆ, ਗਿੱਲੀ ਸਬਜ਼ੀ, ਚਾਹੇ ਦਾਲ ਲੈ ਲਓ, ਚਾਹੇ ਤੁਸੀਂ ਰਾਜਮਾ ਲੈ ਲਓ, ਚਾਹੇ ਤੁਸੀਂ ਕੜ੍ਹੀ ਲੈ ਲਓ, 70 ਰੁਪਏ 'ਚ ਇਹ ਆ। ਕੀ ਕਹਿਣਾ ਲੋਕਾਂ ਨੂੰ, ਜਿਹੜਾ ਨਿਕਲਦੇ ਸਾਡੇ ਵੱਲ ਇੱਦਾਂ ਦੇਖਦੇ ਆ ਜਿੱਦਾਂ ਪਤਾ ਨਹੀਂ ਅਸੀਂ ਸਾਲਾ ਕਿਹੜਾ ਸਾਲਾ ਗੰਦਾ ਕੰਮ ਕਰ ਰਹੇ ਹੈਗੇ। ਅਸੀਂ ਕਿਰਤ ਕਰ ਰਹੇ ਹਾਂ। ਕਹਿਣ ਨੂੰ ਤਾਂ ਬਾਬੇ ਨਾਨਕ ਨੇ ਵੀ ਕਿਹਾ, ਕਿਰਤ ਕਰੋ, ਵੰਡ ਕੇ ਛਕੋ, ਲੇਕਿਨ ਅਸੀਂ ਤਾਂ ਕਿਰਤ ਕਰ ਹੀ ਰਹੇ ਹੈਗੇ ਹਾਂ, ਲੇਕਿਨ ਲੋਕਾਂ ਨੂੰ ਪਤਾ ਨਹੀਂ ਕਿਉਂ ਦਿੱਕਤ ਆ ਗਈ। ਜਿਹੜਾ ਵੀ ਦੇਖਦਾ ਗਿਆ, ਯਾਰ ਇਹ ਕਿਹੜਾ ਕੰਮ ਕਰ ਲਿਆ। ਪਹਿਲੇ ਈਵਨ ਇੱਥੇ ਤੱਕ ਤੇ ਕਹਿਣ ਲੱਗ ਪਏ ਹੈਗੇ, ਪਹਿਲੇ ਤਾਂ ਫੈਕਟਰੀਆਂ ਚਲਾਉਂਦੇ ਸੀਗੇ, ਫੈਕਟਰੀਆਂ ਚਲਾ ਲਈਆਂ, ਹੁਣ ਸੜਕ ਦੇ ਉੱਤੇ ਰਾਜਮਾ ਚਾਵਲ ਲੱਗ ਪਏ ਵੇਚਣ। ਦੋ ਆ, ਬੇਟੀ ਦੀ ਸ਼ਾਦੀ ਕਰਤੀ, ਬੇਟਾ ਆਪਣਾ ਅਲੱਗ ਰਹਿੰਦਾ। ਬੇਟੇ ਨੇ ਕਾਫੀ ਮਦਦ ਕੀਤੀ। ਜਿਹੜੇ ਲੋਕ ਘਰ ਆ ਕੇ ਬਹੁਤ ਉਲਟਾ ਸਿੱਧਾ ਬੋਲਦੇ ਸੀ, ਉਹਨਾਂ ਨੂੰ ਕਾਫੀ ਪੈਸਾ, ਉਹਨਾਂ ਨੂੰ 50 ਕੁ ਲੱਖ ਰੁਪਏ ਕਰੀਬ ਕਰੀਬ ਦੇ ਦਿੱਤਾ। ਬਹੂ ਸਾਡੀ ਨੇ ਆਪਣੇ ਜੇਵਰ ਵੇਚ ਕੇ, NPA ਹੋਣ ਤੋਂ ਬੈਂਕ ਨੂੰ ਬਚਾਉਣ ਦੀ ਖਾਤਰ ਆਪਣੇ ਜੇਵਰ ਤੱਕ ਵੇਚ ਦਿੱਤੇ। ਲੇਕਿਨ ਨਾ ਤਾਂ NPA ਹੋਇਆ, ਬਾਕੀ ਸਰਫੇਸੀ ਐਕਟ ਲਗਾ ਕੇ ਉਹਨਾਂ ਨੇ ਫੈਕਟਰੀ ਨਿਲਾਮ ਕਰ ਦਿੱਤੀ, ਜਿਹੜਾ ਕਿ 3 ਕਰੋੜ ਦੀ ਫੈਕਟਰੀ ਸੀਗੀ, ਜਿਹੜੀ ਕਿ ਉਹਨਾਂ ਨੇ 34 ਲੱਖ 'ਚ ਦੇ ਦਿੱਤੀ। ਮਨ ਤਾਂ ਦੁਖਦਾ ਹੀ ਹੈ। ਜੇ ਕਿਸੇ ਨੂੰ ਹੁਣ ਦਿੱਕਤ ਹੈਗੀ ਹੈ ਤਾਂ ਉਹ ਆ ਕੇ ਸਾਡੀ ਉਹ ਕਰ ਦੇਵੇ ਨਾ, ਜਿੰਨੇ ਹੈਗਾ, ਜਿੰਨਾ ਮੇਰਾ ਕਰਜ਼ਾ ਲਾਹ ਦੇਣ, ਅਸੀਂ ਬੰਦ ਕਰ ਦਿੰਦੇ ਹਾਂ, ਅਸੀਂ ਆਰਾਮ ਨਾਲ ਘਰ ਬਹਿ ਜਾਂਗੇ। ਸਾਨੂੰ ਕਿਹੜਾ ਠੰਡ 'ਚ ਆ ਕੇ ਖੜ੍ਹੇ ਹੋਣ ਦਾ ਸ਼ੌਕ ਹੈਗਾ। ਹੋ ਸਕਦਾ ਮੈਂ ਪਿਛਲੇ ਜਨਮ 'ਚ ਕਰਮ ਮਾੜੇ ਕੀਤੇ ਹੋਣ, ਜਿਹਦਾ ਮੈਨੂੰ ਫਲ ਭੁਗਤ ਰਿਹਾ। ਇਸ ਜਨਮ 'ਚ ਜ਼ਿਆਦਾ ਹੋਸ਼ ਸੰਭਾਲਿਆ ਤਾਂ ਮੈਂ ਕੋਈ ਮਾੜਾ ਨਹੀਂ ਕੀਤਾ, ਕਿਉਂਕਿ ਮੈਂ ਕਈ ਬੱਚਿਆਂ ਦੀ ਸ਼ਾਦੀਆਂ ਵੀ 'ਚ ਕਾਫੀ ਕੁਛ ਡੋਨੇਟ ਕੀਤਾ।
ਪੰਜ ਛੇ ਬੱਚੀਆਂ ਇਦਾਂ ਦੀਆਂ ਸੀ ਜਿਨ੍ਹਾਂ ਦੇ ਮੈਂ ਪੂਰਾ ਪੂਰਾ ਉਹਨਾਂ ਦੇ ਖਰਚੇ ਵੀ ਚੱਕੇ। ਬਸ ਇੱਕੋ ਹੀ ਇੱਕ ਟੈਨਸ਼ਨ ਹੈਗੀ ਕਿ ਹਾਂ, ਬੈਂਕ ਦਾ ਸੈਟਲਮੈਂਟ ਹੋ ਜਾਵੇ। ਟੋਟਲ ਕਰਜ਼ਾ ਮੇਰੇ ਤੋਂ 20 ਕੁ ਲੱਖ ਦਾ ਹੈਗਾ ਆ, ਪਰ ਮੈਂ ਜਿੱਦਣ ਉਹ ਉਤਰ ਜਾਏਗਾ, ਉਦਣ ਸ਼ਾਂਤੀ ਮਨ ਨੂੰ ਮਿਲੇਗੀ।
ਬਾਪੂ ਜੀ, ਇੰਨੀ ਠੰਡ, ਇੰਨੀ ਠੰਡ ਦੇ ਵਿੱਚ ਤੁਸੀਂ ਆਉਂਦੇ ਹੋ, ਕੋਈ ਟਾਈਮ ਇਦਾਂ ਦਾ ਹੋਇਆ ਕਿ ਤੁਸੀਂ ਇਸੇ ਹੀ ਤਰ੍ਹਾਂ ਘਰ ਗਏ ਹੋਣ, ਕੋਈ ਪੈਸਾ ਨਾ ਵੱਟਿਆ ਹੋ?
ਨਹੀਂ, ਹਜੇ ਤਾਂ ਪਰਮਾਤਮਾ ਦੀ ਕਿਰਪਾ ਹੈ, ਕੋਈ ਐਸਾ ਦਿਨ ਨਹੀਂ ਆਇਆ। ਲੇਕਿਨ ਇਹ ਹੈ ਕਿ ਸਮਾਨ ਬਚ ਜਾਂਦਾ ਤਾਂ ਅਸੀਂ ਉਹ ਵੰਡ ਦਈਦਾ ਹੈ, ਕਿਉਂਕਿ ਫਰੈਸ਼ ਬਣਾ ਕੇ ਲਿਆਈਦਾ ਹੈ। ਮਤਲਬ ਕਿ ਅੱਜ ਦਾ ਸਮਾਨ ਕੱਲ੍ਹ ਨਹੀਂ ਲੈ ਕੇ ਆਈਦਾ। ਗੱਡੀ ਮੇਰੇ ਕੋਲ ਯੈਲੋ ਵੀ ਸੀਗੀ, ਹੋਂਡਾ ਸਿਟੀ ਸੀਗੀ, ਉਸ ਤੋਂ ਬਾਅਦ ਇੰਡੀਗੋ CS ਸੀਗੀ, ਵਿੰਟੋ ਸੀ, ਜੈਨ ਸੀ, ਸਭ ਖਤਮ ਹੋ ਗਈਆਂ। ਮਤਲਬ ਇੱਕ ਫਰੀਦਾਬਾਦ ਤੋਂ ਕਾਲ ਆਈ ਸੀ, ਵੀਡੀਓ ਦੇਖ ਕੇ ਉਹ ਕਹਿੰਦੇ ਕਿ 1 ਕਰੋੜ ਰੁਪਏ ਅਸੀਂ ਦਿੰਦੇ ਹਾਂ, ਤੁਸੀਂ ਮੁੜ ਕੇ ਯੂਨਿਟ ਸ਼ੁਰੂ ਕਰ ਲਓ। 1 ਕਰੋੜ ਨਾਲ ਯੂਨਿਟ ਨਹੀਂ ਹੁਣ ਲੱਗਦਾ। ਜਿਸ ਸਮੇਂ ਮੈਂ ਲਾਇਆ ਸੀ ਉਦੋਂ 1.5 ਕਰੋੜ ਤਾਂ ਉਦੋਂ ਹੀ ਲੱਗਾ ਸੀਗਾ। ਹੁਣ ਲੱਗੇ ਸ਼ੁਰੂ ਕਰਨਾ ਹੋਵੇ ਤਾਂ ਘੱਟੋ ਘੱਟ 3 ਕਰੋੜ ਰੁਪਏ ਚਾਹੀਦਾ ਉਸ ਯੂਨਿਟ ਨੂੰ ਲਗਾਉਣ ਲਈ। ਜਿਹੜੇ ਮੈਂ ਪੈਸੇ ਦੇਣੇ ਆ, ਉਹ ਜਿੱਦਾਂ ਦੇ ਹੋ ਜਾਣਗੇ, ਮਨ ਨੂੰ ਸ਼ਾਂਤੀ ਮਿਲੇਗੀ ਔਰ ਸ਼ਾਂਤੀ ਮਿਲੇਗੀ ਤਾਂ ਪਰ ਮੈਂ ਨਹੀਂ ਚਾਹੁੰਦਾ ਕਿ ਇਸ ਜੀਵਨ ਦੇ ਵਿੱਚ ਮੈਂ ਕਿਸੇ ਦਾ 1 ਰੁਪਇਆ ਵੀ ਲੈ ਕੇ ਮਰਾਂ। ਬਸ ਜਿੰਦੇ ਜੀ ਮੈਂ ਸਾਰਿਆਂ ਦੇ ਕਰਜ਼ੇ ਲਾਹ ਦੇਵਾਂ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਬੇਬੇ ਬਾਪੂ ਦੇ ਨਾਲ ਕਰਵਾਉਣ ਜਾ ਰਹੇ ਹਾਂ। ਉਸ ਬਾਪੂ ਦੀ ਕਿਸੇ ਟਾਈਮ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਟਾਈਮ ਤੇ ਇਹ ਬਾਪੂ ਜੀ ਕਰੋੜਾਪਤੀ ਸੀਗੇ ਤੇ ਅੱਜ ਜਿਹੜਾ ਰੋਡ ਦੇ ਉੱਪਰ ਰਾਜਮਾ ਚਾਵਲ ਤੇ ਕੜੀ ਚਾਵਲ ਵੇਚਣ ਨੂੰ ਮਜਬੂਰ ਨੇ। ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸੇ ਟਾਈਮ ਦੇ ਵਿੱਚ ਇਹ ਬਾਪੂ ਜੀ ਕਰੋੜਪਤੀ ਸੀਗੇ ਤੇ ਪਿੰਡ ਦੇ ਵਿੱਚ ਇਹਨਾਂ ਦੀ ਪੂਰੀ ਤੂਤੀ ਬੋਲਦੀ ਸੀ। ਹਾਂਜੀ ਬਾਪੂ ਜੀ, ਕੀ ਨਾਮ ਆ ਜੀ ਤੁਹਾਡਾ?
ਹਰਵਿੰਦਰ ਸਨੀ, ਹਰਵਿੰਦਰ।
ਜੀ ਬਾਪੂ ਜੀ, ਤੁਸੀਂ ਆਫ ਕੈਮਰਾ ਦੱਸਦੇ ਪਏ ਸੀ ਕਿਸੇ ਟਾਈਮ ਤੁਸੀਂ ਕਰੋੜਾਪਤੀ ਸੀਗੇ, ਪਿੰਡ ਦੇ ਵਿੱਚ ਤੁਹਾਡੀ ਪੂਰੀ ਤੂਤੀ ਬੋਲਦੀ ਸੀ। ਕਿਹੋ ਅਜਿਹੇ ਕਾਰਨ ਆ ਕਿ ਤੁਸੀਂ ਇਸ ਟਾਈਮ ਰੋਡ ਦੇ ਉੱਪਰ ਰਾਜਮਾ ਚਾਵਲ ਲਾ ਕੇ ਘਰ ਦਾ ਗੁਜ਼ਾਰਾ ਕਰਦੇ ਪਏ ਹੋ?
2016 'ਚ ਨੋਟਬੰਦੀ ਹੋਈ, ਉਸ ਨੋਟਬੰਦੀ ਨੇ ਸਭ ਕੁਝ ਖਤਮ ਕਰ ਦਿੱਤਾ ਔਰ ਮੇਰੀ ਲਿਮਿਟ ਸੀ, ਬੈਂਕ ਨੇ ਮੇਰੇ ਵੱਲ ਰਿਕਵਰੀ ਕੱਢ ਦਿੱਤੀ। 19 ਦੇ ਵਿੱਚ ਉਹਨਾਂ ਨੇ ਮੇਰੀ ਫੈਕਟਰੀ ਔਰ ਮੇਰੇ ਪਲਾਟ ਸਾਰੇ ਨਿਲਾਮ ਕਰ ਦਿੱਤੇ। ਕੁਝ ਮੇਰੇ ਤੇ ਕੇਸ ਜਿਨ੍ਹਾਂ ਦੇ ਮੈਂ ਪੇਮੈਂਟਾਂ ਦੇਣੀਆਂ ਸੀਗੀਆਂ ਤੇ ਬਾਹਰੋਂ ਪੇਮੈਂਟ ਨਾ ਆਉਣ ਕਰਕੇ ਉਹਨਾਂ ਨੂੰ ਮੈਂ ਚੈੱਕ ਦਿੱਤੇ ਹੋਏ ਸੀਗੇ। ਸਾਡੇ 'ਚ 90 ਦਿਨ ਦਾ ਕ੍ਰੈਡਿਟ ਚੱਲਦਾ ਹੁੰਦਾ ਸੀਗਾ ਤੇ ਉੱਧਰੋਂ ਪੇਮੈਂਟ ਆ ਜਾਂਦੀ ਸੀ, ਮੈਂ ਦੇ ਦਿੰਦਾ ਸੀਗਾ। ਤੇ ਜਦੋਂ ਨਹੀਂ ਆਈ ਤੇ ਉਹਨਾਂ ਨੇ ਕੇਸ ਕੀਤੇ। ਕੇਸ ਕਰਨ ਦੇ ਖਾਤਰ ਫਿਰ ਮੈਨੂੰ ਆਪਣੀ ਐਗਰੀਕਲਚਰ ਲੈਂਡ ਵਗੈਰਾ ਵੀ ਵੇਚਣੀ ਪੈ ਗਈ ਤੇ ਉਹਨਾਂ ਕੇਸ ਕਲੀਅਰ ਹੋ ਗਏ। ਲੇਕਿਨ ਹਜੇ ਬੈਂਕ ਦਾ ਚੱਲ ਰਿਹਾ ਹੈਗਾ ਜੇ। ਬੈਂਕ ਕਹਿ ਰਹੀ ਹੈ ਸਾਡੇ ਨਾਲ ਸੈਟਲਮੈਂਟ ਕਰ ਲਓ। ਸੈਟਲਮੈਂਟ ਕਰਨ ਲਈ ਮੈਨੂੰ ਕਰੀਬ 5 ਕੁ ਲੱਖ ਰੁਪਏ ਚਾਹੀਦਾ ਹੈਗਾ ਜੇ ਔਰ ਮੇਰੇ ਕੋਲ ਇਸ ਵੇਲੇ ਪੈਸੇ ਹੈ ਨਹੀਂ ਕਿ ਮੈਂ ਸੈਟਲਮੈਂਟ ਕਰ ਸਕਾਂ।
ਬਾਪੂ ਜੀ, ਅਰਸ਼ਾਂ ਤੋਂ ਫਰਸ਼ਾਂ ਤੇ ਤੁਸੀਂ ਆ ਗਏ ਹੋ, ਉਹ ਅਜਿਹਾ ਦੌਰ ਕਿਹੋ ਜਿਹਾ ਸੀਗਾ?
ਉਹ ਦੌਰ ਜੋ ਪਰਮਾਤਮਾ ਜਿੱਥੇ ਰੱਖੇ ਉੱਥੇ ਰਹਿਣਾ ਹੀ ਪੈਂਦਾ ਹੈਗਾ ਜੀ। ਉਸ ਟਾਈਮ ਦੇ ਉੱਤੇ ਕਰੋੜਪਤੀ ਸੀ, ਅੱਜ ਰੋੜਪਤੀ ਹੈਗੇ ਆ। ਉਸ ਵੇਲੇ ਉੱਦਾਂ ਲੋਕਾਂ ਦੀ ਸੇਵਾ ਕੀਤੀ ਸੀਗੀ ਪੈਸੇ ਨਾਲ, ਅੱਜ ਅਸੀਂ ਅੰਨ ਦਾਣੇ ਨਾਲ ਕਰ ਰਹੇ ਹੈਗੇ। ਜੋ ਸਾਡੇ ਕੋਲ ਹੈਗਾ ਅਸੀਂ ਇਹਦੇ ਵਿੱਚੋਂ ਆਪਣੇ ਆਪ ਨੂੰ ਬਿਜੀ ਰੱਖਿਆ ਤਾਂ ਕਿ ਮਤਲਬ ਮੀਆਂ ਬੀਬੀ ਹੈਗੇ ਆ, ਬਸ ਕਿਸੇ ਤਰੀਕੇ ਨਾਲ ਸਾਡਾ ਟਾਈਮ ਨਿਕਲ ਜਾਵੇ। ਔਰ ਬਚਦਾ ਕੀ ਹੈ, ਕੁਛ ਵੀ ਨਹੀਂ ਹੈਗਾ।
ਬਾਪੂ ਜੀ, ਹੁਣ ਟਾਈਮ ਮਾੜਾ ਵਾ, ਕਿਸੇ ਟਾਈਮ ਤੁਸੀਂ ਕਰੋੜਪਤੀ ਸੀਗੇ, ਲੋਕ ਕੀ ਕਹਿੰਦੇ ਨੇ ਤੁਹਾਨੂੰ, ਰਿਸ਼ਤੇਦਾਰ ਤੁਹਾਡੇ ਕੀ ਕਹਿੰਦੇ ਨੇ?
ਲੋਕ ਕਹਿਣਾ ਕੀ ਕਹਿਣਾ, ਲੋਕਾਂ ਨੇ ਜਿਹੜਾ ਨਿਕਲਦੇ ਸਾਡੇ ਵੱਲ ਇੱਦਾਂ ਦੇਖਦੇ ਆ ਜਿੱਦਾਂ ਪਤਾ ਨਹੀਂ ਅਸੀਂ ਸਾਲਾ ਕਿਹੜਾ ਸਾਲਾ ਗੰਦਾ ਕੰਮ ਕਰ ਰਹੇ ਹੈਗੇ। ਅਸੀਂ ਕਿਰਤ ਕਰ ਰਹੇ ਹਾਂ, ਕਹਿਣ ਨੂੰ ਤਾਂ ਬਾਬੇ ਨਾਨਕ ਨੇ ਵੀ ਕਿਹਾ ਕਿਰਤ ਕਰੋ ਵੰਡ ਕੇ ਛਕੋ, ਲੇਕਿਨ ਅਸੀਂ ਤਾਂ ਕਿਰਤ ਕਰ ਹੀ ਰਹੇ ਹੈਗੇ ਹਾਂ, ਲੇਕਿਨ ਲੋਕਾਂ ਨੂੰ ਪਤਾ ਨਹੀਂ ਕਿਉਂ ਦਿੱਕਤ ਆ ਗਈ ਹੈ। ਜਿਹੜਾ ਵੀ ਦੇਖਦਾ ਗਿਆ ਯਾਰ ਕਿਹੜਾ ਕੰਮ ਕਰ ਲਿਆ। ਪਹਿਲੇ ਈਵਨ ਇੱਥੇ ਤੱਕ ਤੇ ਕਹਿਣ ਲੱਗ ਪਏ ਹੈਗੇ, ਪਹਿਲੇ ਤਾਂ ਫੈਕਟਰੀਆਂ ਚਲਾਉਂਦੇ ਸੀਗੇ, ਫੈਕਟਰੀਆਂ ਚਲਾ ਲਈਆਂ, ਹੁਣ ਸੜਕ ਦੇ ਉੱਤੇ ਰਾਜਮਾਂਹ ਚਾਵਲ ਲੱਗ ਪਏ ਵੇਚਣ।
ਫਿਰ ਬਾਪੂ ਜੀ, ਕਿਤੇ ਨਾ ਕਿਤੇ ਤਾਂ ਮਨ ਦੁਖਦਾ ਹੀ ਹੈ, ਜਿਸ ਤਰ੍ਹਾਂ ਤੁਸੀਂ ਦੱਸ ਦਿਓ ਕਿ ਲੋਕ ਕਹਿੰਦੇ ਸੀਗੇ ਕਿ ਪਹਿਲੇ ਫੈਕਟਰੀਆਂ ਚਲਾਉਂਦੇ ਨੇ, ਹੁਣ ਰਾਜਮਾ ਚਾਵਲ ਰੋਡ ਤੇ ਵੇਚ ਰਹੇ ਹੋ।
ਆ ਮਨ ਤਾਂ ਦੁਖਦਾ ਹੀ ਹੈ। ਜੇ ਕਿਸੇ ਨੂੰ ਹੁਣ ਦਿੱਕਤ ਹੈਗੀ ਹੈ ਤਾਂ ਉਹ ਆ ਕੇ ਸਾਡੀ ਉਹ ਕਰ ਦੇਵੇ ਨਾ, ਜਿੰਨੇ ਹੈਗਾ ਜਿੰਨਾ ਮੇਰਾ ਕਰਜ਼ਾ ਲਾਹ ਦੇਣ, ਅਸੀਂ ਬੰਦ ਕਰ ਦਿੰਦੇ ਹਾਂ, ਅਸੀਂ ਆਰਾਮ ਨਾਲ ਘਰ ਬਹਿ ਜਾਂਗੇ। ਸਾਨੂੰ ਕਿਹੜਾ ਠੰਡ 'ਚ ਆ ਕੇ ਖੜ੍ਹੇ ਹੋਣ ਦਾ ਸ਼ੌਕ ਹੈਗਾ।
ਬਾਪੂ ਜੀ, ਕਿੰਨੀ ਉਮਰ ਆ ਤੁਹਾਡੀ?
ਮੇਰੀ 65 ਸਾਲ ਦੀ ਹੈ, ਮੇਰੀ ਵਾਈਫ ਦੀ 60 ਸਾਲ ਕ੍ਰੋਸ ਕਰ ਗਈ ਹੈ, 61ਵਾਂ ਲੱਗਾ ਹੈ।
ਬਾਪੂ ਜੀ, ਇਸ ਉਮਰ ਦੇ ਵਿੱਚ ਤੁਹਾਡੀ ਉਮਰ ਦੇ ਲੋਕ, ਜਿੰਨੀ ਠੰਡ ਪੈ ਰਹੀ ਆ, ਲੋਕ ਘਰਾਂ ਦੇ ਵਿੱਚ ਬੈਠੇ ਪਏ ਨੇ, ਪਰ ਤੁਸੀਂ ਕੰਮ ਕਰ ਰਹੇ ਹੋ ਰੋਡ ਦੇ ਉੱਪਰ, ਹਾਈਵੇ ਰੋਡ ਹੈ, ਇੰਨੀ ਠੰਡ ਹੈ।
ਬਸ ਅਬ ਮੈਂ ਸ਼ੁਰੂ ਤੋਂ ਹੀ ਜਦੋਂ ਫੈਕਟਰੀ ਸੀ ਉਦੋਂ ਵੀ ਮੈਂ ਘਰੋਂ 4:30 5 ਵਜੇ ਚਲਾ ਜਾਂਦਾ ਸੀ, ਰਾਤ ਨੂੰ 11 ਵਜੇ ਆਉਂਦਾ ਸੀਗਾ। ਤਾਂ ਹੁਣ ਵੀ ਆਪਣੀ ਇਹੀ ਰੂਟੀਨ ਆ ਬਸ।
ਬਾਪੂ ਜੀ, ਬੱਚੇ ਕਿੰਨੇ ਨੇ ਤੁਹਾਡੇ?
ਦੋ ਆ, ਬੇਟੀ ਦੀ ਸ਼ਾਦੀ ਕਰਤੀ, ਬੇਟਾ ਆਪਣਾ ਅਲੱਗ ਰਹਿੰਦਾ। ਬੇਟੇ ਨੇ ਕਿਸੇ ਕਾਫੀ ਮਦਦ ਕੀਤੀ, ਜਿਹੜੇ ਲੋਕ ਘਰ ਆ ਕੇ ਬਹੁਤ ਉਲਟਾ ਸਿੱਧਾ ਬੋਲਦੇ ਸੀ ਉਹਨਾਂ ਨੂੰ ਕਾਫੀ ਪੈਸਾ ਉਹਨਾਂ ਨੂੰ 50 ਕੁ ਲੱਖ ਰੁਪਏ ਕਰੀਬ ਕਰੀਬ ਦੇ ਦਿੱਤਾ। ਬਹੂ ਸਾਡੇ ਨੇ ਆਪਣੇ ਜੇਵਰ ਵੇਚ ਕੇ NPA ਹੋਣ ਤੋਂ ਬੈਂਕ ਨੂੰ ਬਚਾਉਣ ਦੀ ਖਾਤਰ ਆਪਣੇ ਜੇਵਰ ਤੱਕ ਵੇਚ ਦਿੱਤੇ, ਲੇਕਿਨ ਨਾ ਤਾਂ NPA ਹੋਇਆ, ਬਾਕੀ ਸਰਫੇਸੀ ਐਕਟ ਲਗਾ ਕੇ ਉਹਨਾਂ ਨੇ ਫੈਕਟਰੀ ਨਿਲਾਮ ਕਰ ਦਿੱਤੀ, ਜਿਹੜਾ ਕਿ 3 ਕਰੋੜ ਦੀ ਫੈਕਟਰੀ ਸੀਗੀ, ਜਿਹੜੀ ਕਿ ਉਹਨਾਂ ਨੇ 34 ਲੱਖ 'ਚ ਦੇ ਦਿੱਤੀ।
ਬਾਪੂ ਜੀ, ਹੁਣ ਤੁਸੀਂ ਆਪਣੇ ਬੇਟੇ ਦੇ ਕੋਲ ਰਹਿੰਦੇ ਹੋ ਜਾਂ ਬੇਟੇ ਤੋਂ ਅਲੱਗ ਰਹਿੰਦੇ ਹੋ?
ਨਹੀਂ, ਬੇਟਾ ਆਪਣਾ ਪਰਿਵਾਰ ਨਾਲ ਆ, ਉਹ ਅਲੱਗ jalandhar ਰਹਿੰਦਾ, ਮੈਂ ਪਿੰਡ ਰਹਿੰਦਾ ਹੈਗਾ।
ਬਾਪੂ ਜੀ, ਪੜ੍ਹੇ ਲਿਖੇ ਹੋ ਤੁਸੀਂ?
ਮੇਰੀ M.COM LLB ਹੈ ਮੈਂ ਔਰ ਵਾਈਫ ਮੇਰੀ BSc MA ਹੈ।
ਬਿਲਕੁਲ, ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਕਿਸੇ ਟਾਈਮ ਬਾਪੂ ਜੀ ਦੀ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ, ਜਿਸ ਤਰ੍ਹਾਂ ਬਾਪੂ ਜੀ ਦੱਸਦੇ ਵੀ ਕਿ ਲੋਕ ਸਾਡਾ ਮਜ਼ਾਕ ਵੀ ਉਡਾਉਂਦੇ ਨੇ, ਪਹਿਲੇ ਫੈਕਟਰੀਆਂ ਵਾਲੇ ਸੀ, ਹੁਣ ਰੋਡ ਤੇ ਰਾਜਮਾ ਚਾਵਲ ਵੇਚ ਕੇ ਘਰ ਦਾ ਗੁਜ਼ਾਰਾ ਕਰਦੇ ਨੇ। ਕਿਤੇ ਨਾ ਕਿਤੇ ਮਨ ਨਹੀਂ ਦੁਖੀ ਹੁੰਦਾ ਤੁਹਾਡਾ?
ਬਹੁਤ ਦੁਖੀ ਹੁੰਦਾ ਜੀ, ਬਹੁਤ ਦੁਖੀ ਹੁੰਦਾ ਹੈ।
ਕਰ ਕੁਛ ਨਹੀਂ ਸਕਦੇ, किसी का मुंह थोड़ी पकड़ सकते हैं बोलने लगे। जिसने ਜੋ बोलना है बोलना ही है, ਕੋਈ ਗੱਲ ਨਹੀਂ। ਬਸ ਮੈਂ ਜ਼ਿਆਦਾ ਨਹੀਂ ਬੋਲਦੀ।
ਮਾਤਾ ਜੀ, ਪੜ੍ਹੇ ਲਿਖੇ ਹੋ ਤੁਸੀਂ, ਤੁਹਾਨੂੰ ਫੀਲ ਨਹੀਂ ਹੁੰਦਾ?
ਬਹੁਤ ਫੀਲ ਹੁੰਦਾ, ਫੀਲ ਕਿਉਂ ਨਹੀਂ ਹੁੰਦਾ? ਫੀਲ ਤਾਂ ਬਹੁਤ ਜ਼ਿਆਦਾ ਹੁੰਦਾ ਹੈ, ਪਰ ਕੁਛ ਨਹੀਂ ਕਰ ਸਕਦੇ ਨਾ, ਜੋ ਪਰਮਾਤਮਾ ਜਿੱਥੇ ਰੱਖਣਾ ਉੱਥੇ ਰਹਿਣਾ।
ਮਾਤਾ ਜੀ, ਰਿਸ਼ਤੇਦਾਰ, ਆਂਢ ਗੁਆਂਢ ਜਾਂ ਪਿੰਡ ਵਾਲਿਆਂ ਕੋ ਕੀ ਕੁਝ ਸੁਣਨ ਨੂੰ ਮਿਲਿਆ ਜਦੋਂ ਤੁਸੀਂ ਕਿਸੇ ਟਾਈਮ ਤੇ ਕਰੋੜਪਤੀ ਸੀ, ਲੋਕ ਤੁਹਾਡੀ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ, ਹੁਣ ਜਿਸ ਤਰ੍ਹਾਂ ਅੰਕਲ ਜੀ ਨੇ ਦੱਸਿਆ ਕਿ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਏ ਹੋ?
बोलने तो किसी का मुंह थोड़ी पकड़ना है, जो बोलना बोली जा रहे हैं लोग के। हाँ, पर ये हैगा ਕਿ ਮੈਂ ਪਿੰਡ 'ਚ ਵੀ ਬਹੁਤ ਕਮ ਨਿਕਲਦੀ ਬਾਹਰ, ਜ਼ਿਆਦਾ ਕਿਸੇ ਕੋਲ ਆਣਾ ਜਾਣਾ ਨਹੀਂ ਹੈਗਾ। ਇੱਕ ਦੋ ਪਰਿਵਾਰ ਹੈ ਜਿਨ੍ਹਾਂ ਨਾਲ ਬਸ ਮੈਂ ਬੋਲਦੀ ਚੱਲਦੀ ਬੈਠਦੀ ਬਸ। ਖੁਦ ਹੀ ਨਹੀਂ ਦਿਲ ਕਰਦਾ ਬਾਹਰ ਨਿਕਲਣੇ ਨੂੰ, ਖੁਦ ਹੀ ਨਹੀਂ ਦਿਲ ਕਰਦਾ। ਹਾਂਜੀ।
ਮਾਤਾ ਜੀ, ਰਿਸ਼ਤੇਦਾਰਾਂ ਨੇ ਕੀ ਤਾਨੇ ਮਿਹਣੇ ਦਿੱਤੇ ਸੀਗੇ ਤੁਹਾਨੂੰ?
ਮੈਂ ਨਹੀਂ ਕਹਿ ਸਕਦੀ ਕੁਛ।
ਬਾਪੂ ਜੀ, ਰਿਸ਼ਤੇਦਾਰ ਕੀ ਤਾਨੇ ਮਿਹਣੇ ਦਿੰਦੇ ਸੀਗੇ ਤੁਹਾਨੂੰ?
ਰਿਸ਼ਤੇਦਾਰਾਂ ਨੇ ਤਾਨੇ ਜਿੰਨੇ ਵਿਚਾਰੇ ਮਦਦ ਕਰ ਸਕਦੇ ਸੀ ਉਹਨਾਂ ਨੇ ਕੀਤੀ, ਲੇਕਿਨ ਹੁਣ ਜਿਹੜੇ ਕਰੋੜਾਂ ਦੇ ਘਾਟੇ ਆ ਤਾਂ ਰਿਸ਼ਤੇਦਾਰ ਲੱਖਾਂ 'ਚ ਹੀ ਮਦਦ ਕਰ ਸਕਦਾ, ਹਜ਼ਾਰਾਂ 'ਚ ਕਰ ਸਕਦਾ, ਇਹਨੂੰ ਕਰੋੜਾਂ ਦਾ ਕਰ ਨਹੀਂ ਸਕਦੇ ਕਿ ਉਹਨਾਂ ਦੀ ਆਪਣੀਆਂ ਫੈਮਲੀਆਂ, ਆਪਣੇ ਬੱਚੇ ਆ, ਉਹਨਾਂ ਦੇ ਆਪਣੇ ਵੀ ਖਰਚੇ ਆ। ਇਸ ਕਰਕੇ ਜਿੰਨੇ ਕੁ ਕਰ ਸਕਦੇ ਸੀ ਉਹਨਾਂ ਨੇ ਕੀਤੀ ਹੈ।
ਬਾਪੂ ਜੀ, ਤੁਹਾਨੂੰ ਗੱਡੀਆਂ ਵੀ ਰੱਖੀਆਂ ਨੇ ਤੁਸੀਂ, ਜਿਸ ਤਰ੍ਹਾਂ ਤੁਸੀਂ ਦੱਸਦੇ ਸੀ ਕਰੋੜਪਤੀ ਸੀ, ਕਿਹੜੀ ਕਿਹੜੀ ਗੱਡੀਆਂ ਦਾ ਸ਼ੌਂਕ ਸੀਗਾ ਤੁਹਾਨੂੰ?
ਗੱਡੀ ਮੇਰੇ ਕੋਲ ਯੈਲੋ ਵੀ ਸੀਗੀ, ਹੋਂਡਾ ਸਿਟੀ ਸੀਗੀ, ਉਸ ਤੋਂ ਬਾਅਦ ਇੰਡਕੋ CS ਸੀਗੀ, ਵੈਂਟੋ ਸੀ, ਜੈਨ ਸੀ, ਸਭ ਖਤਮ ਹੋ ਗਈਆਂ। ਹੁਣ ਅੱਜ ਦੀ ਡੇਟ ਦੇ ਵਿੱਚ ਆ ਬੇਟੇ ਨੇ 2 ਸਾਲ ਪਹਿਲੇ ਲੈ ਕੇ ਦਿੱਤੀ ਸੀ ਆਲਟੋ, ਉਹ ਆਏ ਮੇਰੇ ਕੋਲ।
ਬਾਪੂ ਜੀ, ਜੀਵਨ ਦੇ ਵਿੱਚ ਕਦੀ ਸੋਚਿਆ ਸੀਗਾ ਤੁਸੀਂ ਕਿ ਇੰਨਾ ਵੱਡਾ ਘਾਟਾ ਹੋਣ ਤੋਂ ਬਾਅਦ ਤੁਸੀਂ ਰਾਜਮਾ ਚਾਵਲ ਵੇਚੋਗੇ?
ਨਹੀਂ, ਕਦੀ ਨਹੀਂ ਸੋਚਿਆ ਸੀ। ਮੈਂ ਸੋਚਿਆ ਹੀ ਨਹੀਂ ਸੀ ਕਿ ਕਦੀ ਇਦਾਂ ਦੇ ਹਾਲਾਤ ਵੀ ਆਣਗੇ। ਨਾ ਨੋਟਬੰਦੀ ਹੁੰਦੀ ਔਰ ਨਾ ਇਹ ਹਾਲਾਤ ਆਉਂਦੇ। ਕੁਛ ਨੋਟਬੰਦੀ ਨੇ ਮਾਰਤਾ, ਬਾਅਦ ਚੋਂ ਕਰੋਨਾ ਨੇ ਆ ਕੇ ਮਾਰ ਦਿੱਤਾ।
ਜੀ। ਕਿਹੜੀ ਕਿਹੜੀ ਚੀਜ਼ ਤੁਸੀਂ ਇੱਥੇ ਬਾਪੂ ਜੀ, ਰਾਜਮਾ ਚਾਵਲ, ਹੋਰ ਕੀ ਕੀ ਨੇ ਤੁਹਾਡੇ ਕੋਲ?
ਰਾਜਮਾ ਚਾਵਲ ਆ, ਕੜ੍ਹੀ ਆ, ਚਾਵਲ ਆ, ਫਿਰ ਥਾਲੀ ਆ ਤੇ ਉਹਦੇ ਨਾਲ ਇੱਕ ਰਾਇਤਾ ਆ, ਸੁੱਕੀ ਸਬਜ਼ੀ ਆ, ਗਿੱਲੀ ਸਬਜ਼ੀ, ਚਾਹੇ ਦਾਲ ਲੈ ਲਓ, ਚਾਹੇ ਤੁਸੀਂ ਰਾਜਮਾ ਲੈ ਲਓ, ਚਾਹੇ ਤੁਸੀਂ ਕੜ੍ਹੀ ਲੈ ਲਓ, 70 ਰੁਪਏ 'ਚ ਇਹ ਆ।
ਜੀ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਬਾਪੂ ਜੀ ਹੋ ਜਾਂਦਾ? ਜਿਸ ਤਰ੍ਹਾਂ ਤੁਸੀਂ ਦੱਸਦੇ ਕਿ ਤੁਹਾਡੇ ਉੱਪਰ ਇੰਨਾ ਕਰਜ਼ਾ ਚੜਿਆ ਪਿਆ, ਕੀ ਤੁਹਾਨੂੰ ਲੱਗਦਾ ਹੈ ਇਸ ਤਰ੍ਹਾਂ ਰੋਡ ਦੇ ਉੱਪਰ ਰਾਜਮਾ ਚਾਵਲ ਵੇਚਣ ਦੇ ਨਾਲ ਤੁਹਾਡਾ ਕਰਜ਼ਾ ਜਿਹੜਾ ਉੱਤਰ ਜਾਵੇਗਾ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕਿ ਲੇਕਿਨ ਮੈਂ ਆਪਣੇ ਆਪ ਨੂੰ ਬਿਜੀ ਰੱਖਦਾ। ਮੈਂ ਇੰਨਾ ਮਤਲਬ ਉਹ ਪਰੇਸ਼ ਹੈਗਾ ਕਿ ਜੇ ਮੈਂ ਘਰ ਬੈਠਾਂਗਾ ਤਾਂ ਫਿਰ ਹੋਰ ਦਿੱਕਤ ਹੋਏਗੀ ਮੈਨੂੰ।
ਤੇ ਇਸ ਲਈ ਆਪਣਾ 150, 200 ਜੋ ਬਚ ਜਾਵੇ, ਬਸ ਠੀਕ ਆ।
ਬਾਪੂ ਜੀ, ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਹੈ ਤੁਹਾਨੂੰ?
ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ, ਮੇਰੇ ਕਰਮਾਂ ਦਾ ਫਲ ਆ ਜੋ ਮੈਨੂੰ ਮਿਲ ਰਿਹਾ ਹੈਗਾ। ਹੋ ਸਕਦਾ ਮੈਂ ਪਿਛਲੇ ਜਨਮ 'ਚ ਕਰਮ ਮਾੜੇ ਕੀਤੇ ਹੋਣ, ਜਿਹਦਾ ਮੈਨੂੰ ਫਲ ਭੁਗਤ ਰਿਹਾ। ਇਸ ਜਨਮ 'ਚ ਜ਼ਿਆਦਾ ਹੋਸ਼ ਸੰਭਾਲਿਆ ਤਾਂ ਮੈਂ ਕੋਈ ਮਾੜਾ ਨਹੀਂ ਕੀਤਾ, ਕਿਉਂਕਿ ਮੈਂ ਕਈ ਬੱਚਿਆਂ ਦੀ ਸ਼ਾਦੀਆਂ ਵੀ ਕਰ 'ਚ ਕਾਫੀ ਕੁਝ ਡੋਨੇਟ ਕੀਤਾ। ਪੰਜ ਛੇ ਬੱਚੀਆਂ ਇੱਦਾਂ ਦੀਆਂ ਸੀ ਜਿਨ੍ਹਾਂ ਦੇ ਮੈਂ ਪੂਰਾ ਪੂਰਾ ਉਹਨਾਂ ਦੇ ਖਰਚੇ ਵੀ ਚੱਕੇ, ਪਰ ਮਤਲਬ ਨਹੀਂ।
ਬਾਪੂ ਜੀ, ਘਰ ਦਾ ਗੁਜ਼ਾਰਾ ਹੋ ਜਾਂਦਾ ਹੈ?
ਘਰ ਦਾ ਦੋ ਜੀ ਅਸੀਂ, ਕਿਹੜਾ ਮਤਲਬ 150 ਰੁਪਏ, 200 ਰੁਪਏ ਆ ਗਿਆ, ਬਸ ਸਾਡੇ ਲਈ ਉਹੀ ਸਫੀਸ਼ੀਐਂਟ ਹੈਗਾ। ਬਸ ਇੱਕੋ ਹੀ ਇੱਕ ਟੈਨਸ਼ਨ ਹੈਗੀ ਕਿ ਹਾਂ, ਬੈਂਕ ਦਾ ਸੈਟਲਮੈਂਟ ਹੋ ਜਾਵੇ। ਟੋਟਲ ਕਰਜ਼ਾ ਮੇਰੇ ਤੋਂ 20 ਕੁ ਲੱਖ ਦਾ ਹੈਗਾ ਆ, ਪਰ ਮੈਂ ਜਿੱਦਣ ਉਹ ਉਤਰ ਜਾਏਗਾ, ਉੱਦਣ ਸ਼ਾਂਤੀ ਮਨ ਨੂੰ ਮਿਲੇਗੀ।
ਬਾਪੂ ਜੀ, ਇੰਨੀ ਠੰਡ, ਇੰਨੀ ਠੰਡ ਦੇ ਵਿੱਚ ਤੁਸੀਂ ਆਉਂਦੇ ਹੋ, ਕੋਈ ਟਾਈਮ ਇੱਦਾਂ ਦਾ ਹੋਇਆ ਕਿ ਤੁਸੀਂ ਇਸੇ ਹੀ ਤਰ੍ਹਾਂ ਘਰ ਗਏ ਹੋਣ, ਕੋਈ ਪੈਸਾ ਨਾ ਵਟਿਆ ਹੋਵੇ?
ਨਹੀਂ, ਹਜੇ ਤਾਂ ਪਰਮਾਤਮਾ ਦੀ ਕਿਰਪਾ ਹੈ, ਕੋਈ ਐਸਾ ਦਿਨ ਨਹੀਂ ਆਇਆ। ਲੇਕਿਨ ਇਹ ਹੈ ਕਿ ਸਮਾਨ ਬਚ ਜਾਂਦਾ ਤਾਂ ਅਸੀਂ ਉਹ ਵੰਡ ਦਈਦਾ ਆ, ਕਿਉਂਕਿ ਫਰੈਸ਼ ਬਣਾ ਕੇ ਲਿਆਈਦਾ ਆ, ਮਤਲਬ ਕਿ ਅੱਜ ਦਾ ਸਮਾਨ ਕੱਲ੍ਹ ਨਹੀਂ ਲੈ ਕੇ ਆਈਦਾ।
ਬਾਪੂ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੀ ਬੇਟੀ ਦੀ ਮੈਰਿਜ ਹੋ ਗਈ, ਬੇਟੀ ਤੁਹਾਡੀ ਆਂਦੀ ਹੈ?
ਹਾਂ, ਬਿਲਕੁਲ ਆਉਂਦੀ ਹੈ, ਦਮਾਦ ਵੀ ਆਉਂਦਾ, ਔਰ ਕਿਤੇ ਢਿੱਲੇ ਮੱਠੇ ਹੋ ਜਾਏ ਤੇ ਉਹ ਵੀ ਦੇਖਦੇ ਆ ਬਾਕੀ।
ਬਾਪੂ ਜੀ, ਕਰੋੜਾਪਤੀ ਸੀਗੇ ਤੁਸੀਂ, ਤੁਹਾਡੇ ਨੀਚੇ ਬਹੁਤ ਸਾਰੇ ਲੋਕ ਕੰਮ ਕਰਦੇ ਸੀ, ਅੱਜ ਜਿਹੜਾ ਹੱਥੀਂ ਕਮਾ ਕੇ ਤੁਸੀਂ ਖਾ ਰਹੇ ਹੋ।
ਹਾਂ, ਮੇਰੇ ਥੱਲੇ 27 ਤਾਂ ਮੇਰੇ EMPLOYEE ਸੀਗੇ। ਜੇ ਕੈਮਿਸਟ ਹੁੰਦੇ ਸੀ, ਅਕਾਊਂਟੈਂਟ ਹੁੰਦੇ ਸੀ, ਤਿੰਨ ਤਿੰਨ ਤਾਂ ਅਕਾਊਂਟੈਂਟ ਹੀ ਸੀਗੇ। ਅਕਾਊਂਟ ਡਿਪਾਰਟਮੈਂਟ ਅਲੱਗ ਸੀ ਔਰ ਕੈਮਿਸਟ ਡਿਪਾਰਟਮੈਂਟ ਅਲੱਗ ਸੀਗਾ, ਮੇਨਟੇਨੈਂਸ ਡਿਪਾਰਟਮੈਂਟ ਅਲੱਗ ਸੀਗਾ, ਹਰ ਡਿਪਾਰਟਮੈਂਟ ਅਲੱਗ ਬਣਾਏ ਹੋਏ ਸੀਗੇ। ਇਹ ਟੋਟਲ ਆਟੋਮੈਟਿਕ ਯੂਨਿਟ ਸੀਗਾ ਬਸ।
ਬਾਪੂ ਜੀ, ਜਿਨ੍ਹਾਂ ਦੇ ਨਾਲ ਤੁਸੀਂ ਕੰਮ ਕਰਦੇ ਸੀ, ਤੁਹਾਡਾ ਇਕੱਲਿਆਂ ਦਾ ਕੰਮ ਸੀਗਾ ਜਾਂ ਪਾਰਟਨਰਸ਼ਿਪ ਤੇ ਪਹਿਲੇ ਤੁਸੀਂ ਕੰਮ?
ਮੇਰਾ ਇਕੱਲੇ ਦਾ ਹੀ ਕੰਮ ਸੀਗਾ।
ਬਾਪੂ ਜੀ, ਕਦੀ ਉਹਨਾਂ ਨੇ ਮਦਦ ਨਹੀਂ ਕੀਤੀ ਜਿਨ੍ਹਾਂ ਦੇ ਨਾਲ ਤੁਸੀਂ ਕੰਮ ਕਰਦੇ ਸੀ ਜਾਂ ਬਿਜ਼ਨਸ ਕਰਦੇ ਸੀ?
ਹੈ ਹੀ ਮੇਰਾ ਇਕੱਲੇ ਦਾ, ਇਸ ਤੋਂ ਕੌਣ ਮਦਦ ਕਰੇਗਾ, ਦੱਸੋ? ਮੇਰਾ ਆਪਣਾ ਸੋਲ ਪ੍ਰੋਪਰਾਈਟਰਸ਼ਿਪ 'ਚ ਮੇਰੀ ਫਰਮ ਸੀ ਬੇਸਡ।
ਬਾਪੂ ਜੀ, ਮਦਦ ਚਾਹੁੰਦੇ ਹੋ ਹੁਣ ਤੁਸੀਂ?
ਕਿ ਹੁਣ ਮੈਂ ਮਤਲਬ ਇੱਕ ਫਰੀਦਾਬਾਦ ਤੋਂ ਕਾਲ ਆਈ ਸੀ, ਵੀਡੀਓ ਦੇਖ ਕੇ ਉਹ ਕਹਿੰਦੇ ਕਿ 1 ਕਰੋੜ ਰੁਪਏ ਅਸੀਂ ਦਿੰਦੇ ਹਾਂ, ਤੁਸੀਂ ਮੁੜ ਕੇ ਯੂਨਿਟ ਸ਼ੁਰੂ ਕਰ ਲਓ। 1 ਕਰੋੜ ਨਾਲ ਯੂਨਿਟ ਨਹੀਂ ਹੁਣ ਲੱਗਦਾ। ਜਿਸ ਸਮੇਂ ਮੈਂ ਲਾਇਆ ਸੀ ਉਦੋਂ 1.5 ਕਰੋੜ ਤਾਂ ਉਦੋਂ ਹੀ ਲੱਗਾ ਸੀਗਾ। ਹੁਣ ਸ਼ੁਰੂ ਕਰਨਾ ਹੋਵੇ ਤਾਂ ਘੱਟੋ ਘੱਟ 3 ਕਰੋੜ ਰੁਪਏ ਚਾਹੀਦਾ ਉਸ ਯੂਨਿਟ ਨੂੰ ਲਗਾਉਣ ਲਈ।
ਜੇ ਤੁਹਾਡੀ ਕਿਸੇ ਨੇ ਬਾਪੂ ਜੀ ਸਾਡੇ ਚੈਨਲ ਦੇ ਜ਼ਰੀਏ ਮਦਦ ਕਰਨੀ ਹੋਵੇ ਤੇ ਆਪਣਾ ਕੰਟੈਕਟ ਨੰਬਰ ਤੁਸੀਂ ਦੇ ਸਕਦੇ ਹੋ?
ਹਾਂ, ਇੱਥੇ ਲਿਖਿਆ ਹੋਇਆ ਮੇਰੇ ਕੋਲ ਫਲੈਕਸ ਦੇ ਉੱਤੇ ਵੈਸੇ ਸੀ, 9592064382।
9592064382।
ਬਾਪੂ ਜੀ, ਕੋਈ ਮੈਸੇਜ ਦੇਣਾ ਚਾਹੋਗੇ?
ਬਸ ਮੈਸੇਜ ਇਹੀ ਹੈ ਕਿ ਜਿਹੜੇ ਮੈਂ ਪੈਸੇ ਦੇਣੇ ਆ, ਉਹ ਜਿੱਲਾਂ ਦੇ ਹੋ ਜਾਣਗੇ, ਮਨ ਨੂੰ ਸ਼ਾਂਤੀ ਮਿਲੇਗੀ, ਔਰ ਸ਼ਾਂਤੀ ਮਿਲੇਗੀ ਤਾਂ ਪਰ ਮੈਂ ਨਹੀਂ ਚਾਹੁੰਦਾ ਕਿ ਇਸ ਜੀਵਨ ਦੇ ਵਿੱਚ ਮੈਂ ਕਿਸੇ ਦਾ 1 ਰੁਪਇਆ ਵੀ ਲੈ ਕੇ ਮਰਾਂ। ਬਸ ਜਿੰਦੇ ਜੀ ਮੈਂ ਸਾਰਿਆਂ ਦੇ ਕਰਜ਼ੇ ਲਾਹ ਦੇਵਾਂ, ਇਹੀ ਮੇਰੀ ਆਪਣੀ ਮਨ ਦੀ ਸ਼ਾਂਤੀ ਆ।
ਸੋ ਤੁਹਾਡੀ ਮੁਲਾਕਾਤ ਬੇਬੇ ਬਾਪੂ ਜੀ ਦੇ ਨਾਲ ਕਰਵਾਈ। ਕਿਸੇ ਟਾਈਮ ਦੇ ਵਿੱਚ ਬਾਪੂ ਜੀ ਦੀ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ, ਕਰੋੜਾਪਤੀ ਸੀ ਤੇ ਹੁਣ ਜਿਹੜਾ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਏ ਨੇ, ਪਰ ਫਿਰ ਵੀ ਜਿਹੜਾ ਰੋਡ ਦੇ ਉੱਪਰ ਰਾਜਮਾ ਚਾਵਲ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਅਪੀਲ ਕਰਨਾ ਚਾਹੁੰਦੇ ਕਿ ਜੇ ਕੋਈ ਇਸ ਬੇਬੇ ਤੇ ਬਾਪੂ ਦੀ ਮਦਦ ਕਰਨਾ ਚਾਹੁੰਦਾ ਹੈ ਤੇ ਉਹਨਾਂ ਦਾ ਕੰਟੈਕਟ ਨੰਬਰ ਵੀ ਬਾਪੂ ਜੀ ਨੇ ਬੋਲਿਆ ਹੈ। ਜੇ ਤੁਹਾਨੂੰ ਸਾਡੀ ਵੀਡੀਓ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਨਾਲ ਦੀ ਨਾਲ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਜੁੜੇ ਰਹੋ awaam media ਦੇ ਨਾਲ।